ਬੈਠੇ ਆ। ਮੈਂ ਇੱਥੇ ਬੈਠੀ, ਮੈਂ ਧਰਨਾ ਖਰਾਬ ਕਰਨ ਲਈ ਨਹੀਂ ਬੋਲੀ ਸੀ। ਨਹੀਂ, ਮੈਂ ਆਪਣੇ ਵੱਲੋਂ ਕਲੈਰੀਫਿਕੇਸ਼ਨ ਦੇਣਾ ਚਾਹੁੰਦੀ ਹਾਂ ਤੁਹਾਨੂੰ। ਮੈਂ ਵੀ ਇੱਕ ਮਾਂ ਆ, ਮੇਰੇ ਵੀ ਬੱਚੇ ਨੇ। ਅਸੀਂ ਕੈਂਡਲ ਮਾਰਚ ਦੇ ਵਿੱਚ ਵੱਧ ਤੋਂ ਵੱਧ ਲੇਡੀਜ਼ ਇਕੱਠੀਆਂ ਕਰਕੇ ਲੈ ਕੇ ਆਏ ਕਿ ਮਾਵਾਂ ਨੂੰ ਜਗਾਓ। ਸਾਡੇ ਬੱਚੇ ਵੀ ਪੜ੍ਹਦੇ ਨੇ, ਅਸੀਂ ਵੀ ਉਹਨਾਂ ਨੂੰ ਆਪਣੇ ਹੱਥੀਂ ਤਿਆਰ ਕਰਕੇ ਭੇਜਦੇ ਹਾਂ। ਵੇਟ ਕਰਦੇ ਆ ਦੁਪਹਿਰ ਨੂੰ ਕਿ ਬੱਚੇ ਪੰਜ ਮਿੰਟ ਵੀ ਲੇਟ ਹੋ ਜਾਣ ਤਾਂ ਸਾਡੀ ਜਾਨ ਨਿਕਲ ਜਾਂਦੀ ਹੈ ਕਿ ਬੱਚੇ ਕਿੱਥੇ ਗਏ। ਹਾਂਜੀ, ਇਹ ਕਹਿੰਦੇ ਨੇ ਕਿ ਤੂੜੀ ਵਾਂਗੂ ਭਰੇ ਹੋਏ ਨੇ ਬੱਚੇ। ਕੱਲ ਡੀਸੀ ਸਾਹਿਬ ਆਏ, ਅੰਦਰ ਲੈ ਗਏ ਪੇਰੈਂਟਸ ਨੂੰ। ਸਾਨੂੰ ਕੋਈ ਦੁੱਖ ਨਹੀਂ ਹੈਗਾ, ਬੈਠੋ, ਗੱਲਬਾਤ ਕਰੋ, ਲੇਕਿਨ ਸੋਲੂਸ਼ਨ ਤਾਂ ਕੱਢ ਦੋ, ਇਨਸਾਫ ਤਾਂ ਦੇ ਦਿਓ। ਜਿਹੜੇ ਬੱਚਿਆਂ ਦੇ ਕਾਤਲ ਨੇ, ਉਹਨਾਂ ਨੂੰ ਫੜਨ ਵਿੱਚ ਤੁਹਾਡਾ ਪੂਰਾ ਯੋਗਦਾਨ ਹੈ, ਕਿਉਂ ਨਹੀਂ ਫੜਦੇ ਤੁਸੀਂ ਬਈ? ਅੱਜ ਤੁਸੀਂ ਸੀਐਮ ਸਾਹਿਬ ਆਏ ਨੇ, ਉਹ ਤਾਂ ਕਹਿੰਦੇ ਆਮ ਆਦਮੀ ਪਾਰਟੀ, ਇਹ ਲੋਕਾਂ ਦੀ ਸਰਕਾਰ ਹੈ। ਹਾਂਜੀ, ਆ ਲੋਕ ਤਾਂ ਇੱਥੇ ਬੈਠੇ ਨੇ। ਆਮ ਲੋਕ, ਆਮ ਅਸੀਂ ਕਿਉਂ ਆਮ ਹੋ ਗਏ ਜੀ? ਅਸੀਂ ਤਾਂ ਖਾਸ ਹੈ, ਅਸੀਂ ਇਨਸਾਫ ਮੰਗ ਰਹੇ ਹਾਂ। ਇਹ ਬਣਾਇਆ ਸੀਐਮ ਆਪਾਂ ਭਗਵੰਤ ਮਾਨ ਨੂੰ ਆਮ ਆਦਮੀ ਪਾਰਟੀ ਦਾ। ਮੈਨੂੰ ਦੁੱਖ ਇਸ ਗੱਲ ਦਾ ਆ ਰਿਹਾ ਹੈ, ਸਾਰੀ ਲੇਡੀਜ਼ ਬੈਠੀਆਂ ਨੇ, ਹੱਥ ਖੜਾ ਕਰਕੇ ਕਹਿ ਦੋ ਕਿ ਨਹੀਂ ਦੁੱਖ ਹੈਗਾ ਤੁਹਾਨੂੰ ਇਸ ਗੱਲ ਦਾ। ਕੱਲ ਵੀ ਡੀਸੀ ਸਾਹਿਬ ਨੇ ਤਿੰਨ ਚਾਰ ਘੰਟੇ ਖਰਾਬ ਕਰੇ, ਲੇਕਿਨ ਕੋਈ ਉਸ ਦਾ ਹੱਲ ਨਹੀਂ ਕੱਢਿਆ, ਸੋਲੂਸ਼ਨ ਨਹੀਂ ਕੱਢਿਆ। ਅੱਜ ਸੀਐਮ ਸਾਹਿਬ ਕੋਲ ਗਏ ਨੇ, ਦਾਅਵਾ ਕਰਦੀਆਂ ਨੇ ਕੋਈ ਸੋਲੂਸ਼ਨ ਕੱਢ ਕੇ ਭੇਜ ਦੇਣ। ਇੱਥੇ ਆਉਂਦੇ, ਆਪਣੇ ਭੈਣ ਭਰਾਵਾਂ ਦੇ ਵਿੱਚ ਬੈਠਦੇ, ਆਮ ਆਦਮੀ ਦੀ ਸਰਕਾਰ ਹੈ, ਆਮ ਆਦਮੀ ਦੇ ਵਿੱਚ ਬੈਠਦੇ, ਆ ਕੇ ਸਾਨੂੰ ਹੌਸਲਾ ਦਿੰਦੇ ਵੀ ਤੁਸੀਂ ਬੈਠੋ, ਤੁਹਾਡੇ ਬੈਠਦੇ ਬੈਠਦੇ ਮੈਂ ਵੀ ਨਾਲ ਬੈਠ ਕੇ ਹੁਣੇ ਹੀ ਬੰਦਾ ਤੁਹਾਡੇ ਸਾਹਮਣੇ ਪੇਸ਼ ਕਰਦੇ ਆ। ਸਵਾਦ ਆ ਜਾਂਦਾ ਗੱਲ ਦਾ। ਦੱਸੋ, ਗਲਤ ਕਿਹਾ ਹੈ?
ਸਹੀ ਕਿਹਾ ਜੀ, ਸਹੀ ਕਿਹਾ।
ਇਹ ਧਰਨਾ ਖਰਾਬ ਕਰਨ ਵਾਲੀ ਗੱਲ ਹੈ? ਔਰ ਬੱਚਿਆਂ ਦੇ ਮਾਪੇ ਵਿਚਾਰੇ ਇੱਕ ਮਹੀਨੇ ਤੋਂ ਵਿਲਕ ਰਹੇ ਨੇ, ਉਹਨਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ। ਉਹ ਘਰਾਂ ਵਿੱਚ ਨਹੀਂ ਵੜ ਰਹੇ, ਘਰਾਂ ਦੇ ਕੋਨੇ-ਕੋਨੇ ਵਿੱਚੋਂ ਬੱਚੇ ਆਵਾਜ਼ਾਂ ਮਾਰ ਰਹੇ ਨੇ ਆਪਣੇ ਮਾਪੇ ਨੂੰ ਕਿ ਤੁਸੀਂ ਬੱਚਿਆਂ ਵਾਲੇ ਨਹੀਂ ਹੋ। ਭਗਵੰਤ ਮਾਨ ਤੇ ਪਾਰਟੀਆਂ ਕਰਦੇ ਫਿਰਦੇ ਨੇ, ਖੁਸ਼ੀ ਦੀ ਪਾਰਟੀ ਕਰੀ ਨਾ ਜੀ, ਅਸੀਂ ਕਾਹਦੀ ਪਾਰਟੀ ਕਰੀਏ? ਕਿਆ ਅਸੀਂ ਧਰਨੇ ਵਿੱਚ ਇਨਸਾਫ ਦੀ ਮੰਗ ਨਹੀਂ ਕਰ ਸਕਦੇ? ਮੈਂ ਖੁਦ ਇੱਥੇ ਸਾਢੇ ਅੱਠ ਪੌਣੇ ਨੌ ਵਜੇ ਦੀ ਧਰਨੇ ਦੇ ਵਿੱਚ ਉੱਥੇ ਤਹਿਸੀਲ ਰੋਡ ਤੇ ਆ ਗਈ ਸੀ। ਕਿਉਂ ਆਈ ਮੈਂ? ਮੈਂ ਧਰਨਾ ਖਰਾਬ ਕਰਨ ਆਈ ਸੀ? ਨਹੀਂ, ਮੈਂ ਧਰਨੇ ਦੇ ਨਾਲ ਚੱਲਣ ਵਾਸਤੇ ਆਈ ਹਾਂ। ਹੋਰ ਮੈਂ ਜਿਹੜੀਆਂ ਸਾਡੀਆਂ ਮਹਿਲਾ ਮੰਡਲੀਆਂ ਨੇ, ਉਹਨਾਂ ਨੂੰ ਰਿਕੁਐਸਟ ਕਰਕੇ ਆਈ ਕੱਲ ਕਿ ਨਹੀਂ, ਇਹ ਬੱਚੇ ਸਾਂਝੇ ਨੇ, ਸਾਡੇ ਆਪਣੇ ਨੇ। ਇਸ ਕਰਕੇ ਇਹ ਨਾ ਕਹੋ ਕਿ ਮੇਨਕਾ ਧਰਨਾ ਖਰਾਬ ਕਰ ਰਹੀ ਹੈ। ਮੇਨਕਾ ਕਹਿ ਰਹੀ ਹੈ ਇਨਸਾਫ ਦਿਓ। ਸੀਐਮ ਸਾਹਿਬ ਆਏ ਨੇ, ਪਹਿਲਾਂ ਪਾਤੜਾਂ ਤੋਂ ਮੁੜ ਗਏ, ਨਾਭੇ ਤੋਂ ਮੁੜ ਗਏ। ਉਹ ਸ਼ਰਮ ਕਰ ਲਓ, ਅੱਜ ਤਾਂ ਸਮਾਣੇ ਵਿੱਚ ਆਏ ਹੋਏ ਹੋ। ਸਮਾਣੇ ਵਿੱਚ ਆ ਕੇ ਵੀ ਤੁਸੀਂ ਗੈਸਟ ਹਾਊਸ ਵਿੱਚ ਆ ਜਾਓ ਜੀ। ਜੇ ਸਾਰਾ ਧਰਨਾ ਉੱਧਰ ਨੂੰ ਤੁਰ ਪਿਆ ਨਾ, ਸੀਐਮ ਸਾਹਿਬ ਨੇ ਹੈਲੀਕਾਪਟਰ ਮੰਗਾ ਲੈਣਾ, ਭੱਜ ਜਾਣਗੇ ਫਟਾਫਟ। ਕਿਉਂ? ਇਨਸਾਫ ਨਹੀਂ ਮਿਲਿਆ। ਸਵਾਦ ਆ ਜਾਏਗਾ। ਮੇਰੇ ਤਾਂ ਹੱਥ ਜੋੜ ਕੇ ਬੇਨਤੀ ਹੈ ਕਿ ਇਨਸਾਫ ਮਿਲੇ।
ਇਨਸਾਫ ਮਿਲਣਾ ਚਾਹੀਦਾ ਹੈ। ਕਾਤਲਾਂ ਨੂੰ ਕਿਉਂ ਨਹੀਂ ਅੰਦਰ ਕਰਦੇ ਹੈ? ਕਦੇ ਡੀਸੀ ਸਾਹਿਬ ਨੇ ਬੁਲਾ ਲਿਆ, ਕਦੇ ਐਸਐਚਓ ਸਾਹਿਬ ਨੇ ਬੁਲਾ ਲਿਆ, ਕਦੇ ਐਸਐਸਪੀ ਸਾਹਿਬ ਨੇ ਬੁਲਾ ਲਿਆ, ਅੱਜ ਸੀਐਮ ਸਾਹਿਬ ਨੇ ਬੁਲਾ ਲਿਆ। ਕਰਨਲ ਸਾਹਿਬ ਵੀ ਬੋਲ ਕੇ ਗਏ ਨੇ। ਇਨਸਾਫ ਦੀ ਮੰਗ ਕਰ ਰਹੇ ਹਾਂ ਆਪਾਂ ਸਾਰੇ। ਸਵੇਰ ਦੇ ਬੈਠੇ ਤਪਦੀ ਧੁੱਪ ਦੇ ਵਿੱਚ ਕਾਹਦੇ ਵਾਸਤੇ ਬੈਠੇ ਆ? ਜਾਣ ਨੂੰ ਮੈਂ ਵੀ ਹੁਣੀ ਭੱਜ ਜਾਂਦੀ ਆਪਣੀ। ਬੱਚਿਆਂ ਨੂੰ ਇਨਸਾਫ ਦਿਓ,
ਇਨਸਾਫ ਦਿਓ, ਇਨਸਾਫ ਦਿਓ।
ਜਿੰਨੀ ਇੱਥੇ ਪਬਲਿਕ ਬੈਠੀ ਹੈ, ਕਰਮ ਨਾਲ ਆਵਾਜ਼ ਵੀ ਉਨੀ ਆਣੀ ਚਾਹੀਦੀ ਹੈ ਬੱਚਿਆਂ ਦੇ ਲਈ।
ਮਾਨ ਸ਼ਰਾਬੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੱਚਿਆਂ ਨੂੰ ਇਨਸਾਫ ਦਿਓ,
ਇਨਸਾਫ ਦਿਓ, ਇਨਸਾਫ ਦਿਓ।
ਹਰ ਮਾਂ ਦੀ ਹੈ ਇੱਕੋ ਪੁਕਾਰ, ਬੱਚਿਆਂ ਨੂੰ ਦਿਓ ਇਨਸਾਫ। ਹਰ ਮਾਂ ਦੀ ਹੈ ਇੱਕੋ ਪੁਕਾਰ,
ਬੱਚਿਆਂ ਨੂੰ ਦਿਓ ਇਨਸਾਫ।
ਇਹ ਮਾਵਾਂ ਦਾ।